ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਾ ਕਿੰਮੀ ਤੇ ਅੱਜ ਅਸੀਂ ਡੈਡੀ ਜੀ ਨੂੰ ਮਿਲਣ ਗਏ ਸੀਗੇ। ਤੁਹਾਨੂੰ ਕਲਿੱਪ ਦਿਖਾਉਂਦਾ ਸੀ, ਅੰਦਰ ਜੇਲ੍ਹ ਦੇ ਅੰਦਰ ਗਏ ਸੀ ਤੇ ਜੇਲ੍ਹ ਤੋਂ ਬਾਹਰ ਆਏ, ਉਹ ਕਲਿੱਪ ਦੇਖ ਲਓ। ਬਸ ਗੱਲ ਤਾਂ ਕੁਛ ਖਾਸ ਨਹੀਂ ਹੋਈ, ਠੀਕ ਠਾਕ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਹੁਣ 23 ਤਰੀਕ ਨੂੰ ਤਰੀਕ ਹੈ, ਉੱਦਣ ਪਤਾ ਲੱਗੂਗਾ ਅੱਗੇ ਕਿਆ ਬਣਦਾ ਕਿਆ ਨਹੀਂ। ਬਾਕੀ ਅਰਦਾਸਾਂ ਕਿ 23 ਤਰੀਕ ਨੂੰ ਬੇਲ ਮਿਲ ਜਾਵੇ ਤਾਂ ਵਧੀਆ ਸਾਰਿਆਂ ਨਾਲੋਂ। ਬਾਕੀ ਕਾਨੂੰਨੀ ਕਾਰਵਾਈ ਤਾਂ ਹੋਣੀ, ਬਾਕੀ ਤੁਹਾਨੂੰ ਪਤਾ ਹੀ ਸਾਰਾ ਕੁਛ। ਤੇ ਅੱਜ ਟਾਈਲਾਂ ਵਾਲੇ ਆ ਗਏ ਸੀਗੇ, ਉਹ ਕਲਿੱਪ ਦਿਖਾਉਂਦਾ ਤੁਹਾਨੂੰ ਮੈਂ ਹੁਣ। ਤੇ ਘਰਾਂ ਪਹੁੰਚ ਗਏ ਅਸੀਂ। ਅੱਜ ਟਾਈਲਾਂ ਵਾਲੇ ਲੱਗ ਗਏ ਬਾਈ। ਤੇ ਆਹ ਸਾਈਡ ਟਾਈਲ ਲਾਤੀ ਇਹਨਾਂ ਨੇ। ਠੀਕ ਆ, ਹੁਣ ਬਾਹਰ ਲਾਉਂਗੇ ਸ਼ਾਇਦ। ਅੱਛਾ, ਉੱਧਰ ਲੱਗੇ ਹੋਏ। ਲਾਤੀ ਸਟਾਰਟਿੰਗ ਜੀ। ਪੱਖਾ ਲਾ ਲਓ, ਪੱਖਾ ਤਾਂ ਲਾ ਲਓ।
ਪੱਖਾ ਯਾਰ, ਤਾਰੇ ਕੀਤੀ ਉਹਦੀ ਮੈਂ ਲਾਈ ਸੀ, ਤਾਰ ਗਲਤ ਲੱਗੀ ਮੇਰੇ ਖਿਆਲ ਤਾਰ।
ਤਾਰ ਗਲਤ।
ਤਾਰ ਹੀਟ ਹੋਣ ਲੱਗੀ, ਚੱਲਿਆ ਤਾਂ ਨਹੀਂ ਪੱਖਾ।
ਅੱਛਾ, ਫੇਰ ਤੂੰ ਉਠਾਲਤੀ ਹੈ?
ਹੈਂ?
ਫੇਰ ਤੂੰ ਉਠਾਲਤੀ। ਉਹ ਕਿਆ ਹੁਣ ਗੇਟ ਵਾਲੇ ਕੱਟਣਾ, ਉਹਦੇ ਲਈ ਕੱਟਣ ਲੱਗੇ ਟਾਇਲ ਹੁਣ? ਉਹਦੀ ਰੈਂਪ ਵਾਲੀ ਲਾ ਦਾਂਗੇ ਅੱਜ।
ਹੈਂ?
ਤੇ ਅੱਜ ਕਟਿੰਗ ਹੋਊਗੀ।
ਕੱਟ ਕੇ ਰੱਖ ਲੈ ਰਹੇ ਹਾਂ।
ਅੱਛਾ।
ਕੱਟ ਕੇ ਰੱਖ ਲੈ ਰਹੇ ਹਾਂ,
ਕੱਲ੍ਹ ਨੂੰ ਲਾਉਂਗੇ। ਠੀਕ ਹੈ। ਅੱਜ ਆਹ ਲਾ ਦੂੰਗੇ, ਹੈਂ? ਆਹ ਲਾ ਦੂੰਗੇ ਅੱਜ।
ਨਾ ਚਲੋ ਨਾ।
ਦੇਖ ਲਈ ਅੰਮੀ ਮੂਹਰੇ?
ਕਿਤੇ?
ਉਹ ਟਾਇਲ ਲਾਈ। ਠੀਕ ਆ। ਮੂਹਰੇ ਸਟਾਰਟਿੰਗ ਵਾਲੀ ਆ। ਹਾਂ। ਥੋੜ੍ਹੀ ਤਾਂ ਉਹ ਕਰਾ ਦਾਂਗੇ, ਉਹ ਤਿੱਖਾ ਪੰਜਾ ਘਸਾ ਲਾਂਗੇ।
ਨਹੀਂ, ਇੰਨਾ ਕੁ ਤਾਂ ਚੱਲਣਾ।
ਹਾਂ, ਨਹੀਂ, ਵੱਜਣ ਗੋਲ ਕਰਵਾ ਲਾਂਗੇ ਸਾਈਡਾਂ ਸੁੱਡਾਂ ਜਿਹੀਆਂ ਇਹਦੀਆਂ।
ਚੱਲ ਜਾਊਂ ਰਹੋ।
ਹੁਣ ਤਾਂ ਗਰਮੀ ਬਹੁਤ ਹੋ ਗਈ, ਪੱਤਾ ਵੀ ਨਹੀਂ ਹਿੱਲਦਾ ਨਾਲ। ਹਾਂਜੀ, ਉਹੀ ਹੁੰਮਸ ਜੀ ਹੋ ਗਈ, ਪੜਦਾ ਜੀ ਹੋ ਗਈ। ਚਲੋ ਅੱਜ ਗੇਟ ਆ ਜਾਣਾ ਮੰਮੀ ਸ਼ਾਮ ਨੂੰ ਛੋਟਾ। ਹਾਂ, ਥੋੜਾ ਤੇ ਅੱਧਾ ਥੋੜਾ ਜਿਹਾ ਰਹਿ ਗਿਆ ਵਾ, ਬਣ ਜਾਊ। ਕਹਿੰਦਾ ਸ਼ਾਮ ਨੂੰ ਲਿਆਉਂਗਾ ਗੇਟ, ਚੱਕ ਲਿਆਉਂਗਾ। ਹਾਂ, ਉਹਨੂੰ ਕਿਹੜਾ ਰੰਗ ਹੋਣਾ? ਉਹ ਦੂਆ ਗੇਟ ਆ ਉਹ ਤਾਂ। ਨਹੀਂ, ਉਹਨੂੰ ਨਹੀਂ ਹੁੰਦਾ। ਤੇ ਹੁਣ ਤਾਂ ਗਰਮੀ ਬਹੁਤ ਹੈ, ਹੁਣ ਸ਼ਾਮ ਨੂੰ ਗੱਲਾਂ ਦੱਸੂੰ ਕਿਆ ਕਿਆ ਗੱਲਾਂ ਹੋਈਆਂ ਉੱਥੇ ਸਾਡੀਆਂ। ਤੇ ਇਸ ਟਾਈਮ ਤਾਂ ਗਰਮੀ ਬਹੁਤ ਆ, ਥੋੜੀ ਰੈਸਟ ਕਰੀਏ ਤੇ ਸ਼ਾਮ ਨਾਲੇ ਕੰਮ ਦਿਖਾਵਾਂਗੇ, ਨਾਲ ਤੁਹਾਨੂੰ ਗੱਲਾਂ ਦੱਸਾਂਗੇ। ਤੇ ਲੋ ਬਈ, ਬੱਦਲ ਆ ਗਿਆ ਇੱਧਰ ਨੂੰ ਤੇ ਬਾਈਆਂ ਨੇ ਇੱਧਰ ਕੂਲਰ ਵੀ ਲਾ ਲਿਆ। ਗਰਮੀ ਬਹੁਤ ਹੋਈ ਵੀ ਹੈ, ਬੱਦਲੇ ਬੱਦਲ ਹੋ ਗਿਆ। ਹਾਂਜੀ, ਹਨੇਰੀ ਆ ਸਕਦੀ। ਤੇ ਇੱਧਰ ਚਾਚਾ ਜੀ ਵੀ ਆ ਗਏ। ਹੋਰ ਜੀ?
ਕੀ ਹਾਲ ਹੈ?
ਬਸ ਠੀਕ ਹੈ ਜੀ। ਹੋਰ ਜੀ?
ਹਾਂਜੀ।
ਅੱਜ ਮਿਲ ਕੇ ਡੈਡੀ ਕਿਹੋ ਲੱਗੀ?
ਮਿਲ ਕੇ ਵੀ ਸਾਲਾ ਜੀ ਨਹੀਂ ਲੱਗਦਾ।
ਹਾਂਜੀ।
ਜੇ ਭਰਾ ਘਰ ਤੇ ਬਾਹਰ ਹੈ ਤਾਂ ਆਪਣਾ ਵੀ ਸਾਲਾ ਮਨ ਨਹੀਂ ਲੱਗਦਾ ਹੈਗਾ।
ਹਾਂਜੀ।
ਪਰ ਹੈ ਵੀ ਧੱਕਾ ਹੀ ਇੱਕ ਲੇਖੇ ਦਾ, ਕੋਈ ਸੁਣਵਾਈ ਨਹੀਂ। ਤੇ ਜਿੰਨੇ ਵੀ ਆਪਣੇ ਯਾਰ ਮਿੱਤਰ ਆ, ਦੋਸਤ ਆ, ਉਹਨਾਂ ਨੇ ਬਹੁਤ ਸਾਥ ਦਿਆ, ਅੜ ਕੇ ਮੇਰੇ ਨਾਲ ਖੜੇ ਆ। ਉਹ ਕਹਿੰਦੇ, "ਵੀਰ ਕਿੱਥੇ ਜਾਣਾ, ਜਿੱਥੇ ਜਾਣਾ ਸਾਨੂੰ ਦੱਸ।" ਪਰ ਬੰਦਿਆਂ ਵਿੱਚ ਰੱਬ ਵਸਦਾ।
ਹਾਂਜੀ।
ਆਪਾਂ ਇਹ ਗੱਲ ਕਹਿੰਦੇ ਆ, ਹੁਣ ਮੋਹਾਲੀ ਤੋਂ ਵੀਰ ਮਿਲਿਆ ਸੀ, ਉਹਨੇ ਬਾਈ ਨੇ ਕਿੰਨੀ ਮਦਦ ਕਰੀ ਆਪਣੀ।
ਹਾਂਜੀ, ਹਾਂਜੀ।
ਉਹ ਕਹਿੰਦਾ ਵੀ ਤੇਰਾ ਭਰਾ ਨਹੀਂ, ਮੇਰਾ ਭਰਾ ਹੈ। ਇਹ ਬਹੁਤ ਬੜੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ ਹੈਗੀ ਵੀ ਬਾਈ ਨੇ ਦਿਨ ਰਾਤ ਇੱਕ ਕਰਕੇ ਸਾਡੀ ਮਦਦ ਕਰੀ ਹੈ।
ਹਾਂਜੀ।
ਪਰ ਮਦਦ ਸਾਡੇ ਬਾਹਰ ਤੇ ਵੀ ਫੋਨ ਆਇਆ ਭਰਾ ਵਾਸਤੇ ਵੀ ਭਰਾ ਨੂੰ ਕੁਝ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਖੜੇ ਆਂ। ਵੀ ਇਹ ਗੱਲਾਂ ਬਹੁਤ ਬੰਦਿਆਂ ਨੇ ਸਾਨੂੰ ਇਹ ਕਿਹਾ ਵੀ ਬਾਈ ਦਾ ਕੋਈ ਕਸੂਰ ਵੀ ਨਹੀਂ ਹੈ। ਇੱਕ ਮੀਡੀਆ ਹੈ, ਮੀਡੀਆ ਨੇ ਪਤਾ ਨਹੀਂ ਕਿਆ ਇਹ ਕਰਤਾ ਜੀ, ਉਹ ਕਰਤਾ, ਇਹਨਾਂ ਨੇ ਤਾਂ ਹੱਦੇ ਲਾਤੀ ਯਾਰ।
ਹਾਂਜੀ।
ਇੱਕ ਪੁਲਿਸ ਨੇ ਅਰੈਸਟ ਕਰਕੇ ਦੋਸ਼ੀ ਪਾਇਆ ਵੀ ਉਹਨਾਂ ਨੇ ਜਾਂਚ ਕਰਨੀ ਹੈ ਵੀ ਬੰਦੇ ਨੇ ਕੁਝ ਕਰਿਆ ਜਾਂ ਨਹੀਂ ਕਰਿਆ। ਉਹਨਾਂ ਦਾ ਐਂ ਅੱਗ ਲਾਤੀ ਵੀ ਪਤਾ ਨਹੀਂ ਜਾਨ ਮਾਹਲ ਨੇ ਆਹ ਕਰਤਾ ਜੀ, ਉਹ ਕਰਤਾ, ਇਹ ਕਰਤਾ। ਵੀ ਪਹਿਲਾਂ ਸੁਣਵਾਈ ਤਾਂ ਦੇਖੋ ਵੀ ਉਹਨੇ ਕਰਿਆ ਕੀ ਆ।
ਹਾਂਜੀ।
ਉਰੇ ਘਰਾਂ ਬੈਠਾ, ਆਪਣਾ ਘਰਾਂ ਬੈਠ ਕੇ ਬੰਦਾ ਕੀ ਕਰ ਲੇਗਾ? ਵੀ ਮੀਡੀਆ ਨੇ ਤਾਂ ਆਪਣਾ ਪੱਲਾ ਹੀ ਚੱਕਤਾ, ਵੀ ਉਹਨਾਂ ਨੂੰ ਤਾਂ ਆਪਣੇ ਖਬਰਾਂ ਤੱਕ ਮਤਲਬ ਆ ਵੀ ਸਾਨੂੰ ਵਿਊ ਆਉਣੇ ਚਾਹੀਦੇ ਆ।
ਹਾਂਜੀ, ਹਾਂਜੀ।
ਪਰ ਜਿੰਨੇ ਵੀ ਆਪਣੇ ਸਕੇ ਸੰਬੰਧੀ, ਮਿੱਤਰ, ਦੋਸਤ ਪਿੰਡ ਦੇ ਆ, ਇਹਨਾਂ ਨੇ ਬਾਈ ਬਹੁਤ ਮਦਦ ਕਰੀ, ਗੱਡ ਕੇ ਮਦਦ ਕਰੀ ਆ। ਇਹ ਵੀ ਕਹਿੰਦੇ ਵੀ ਵੀਰ ਦਾ ਕੋਈ ਕਸੂਰ ਨਹੀਂ ਹੈਗਾ। ਅਸੀਂ ਥੱਲੇ ਕਮੈਂਟ ਪੜ੍ਹਦੇ ਆ ਵੀ ਹਰੇਕ ਬੰਦੇ ਨੇ ਇਹੀ ਬੇਨਤੀ ਕਰੀ ਆ ਵੀ ਵੀਰ ਦਾ ਕੁਝ ਨਹੀਂ ਬਣਿਆ, ਵੀ ਵੀਰ ਚੜ੍ਹਦੀ ਕਲਾ 'ਚ ਰਹੇ, ਵੀ ਵੀਰ ਦਾ ਵੀ ਬਾਲ ਵੀ ਵਿੰਗਾ ਨਹੀਂ ਹੁੰਦਾ। ਮੈਂ ਕਹਿੰਦਾ ਇੰਨੇ ਲੋਕਾਂ ਦੀ ਦੁਆ ਸਾਡੇ ਨਾਲ ਹੈ ਵੀ ਕੱਖ ਨਹੀਂ ਵਿਗੜਦਾ।
ਹਾਂਜੀ, ਹਾਂਜੀ।
ਤੇ ਹੌਸਲਾ ਬਹੁਤ ਬੜੀ ਚੀਜ਼ ਹੁੰਦੀ ਹੈ ਜੀ, ਹੌਸਲੇ ਨਾਲੇ ਆਪਾਂ ਚੱਲਦੇ ਆਂ।
ਹਾਂਜੀ।
ਹੁਣ ਮੈਂ ਕਿਹਾ ਜੀ ਘਰਾਂ, ਮੈਂ ਵੀ ਗੇੜਾ ਮਾਰ ਜਾਂਦਾ, ਆ ਜਾਂਦੇ, ਚਲੇ ਜਾਂਦੇ ਆ।
ਵੀ ਇਹ ਕੰਮ ਵੀ ਆਪਾਂ ਹੌਲੀ ਹੌਲੀ ਸਿਰੇ ਲਾਵਾਂਗੇ। ਵੀ ਉੱਧਰ ਭਰਾ ਅੱਗੇ ਨਹੀਂ ਜ਼ਿਆਦਾ ਧਿਆਨ ਆ, ਉਹਦੇ ਕਰਕੇ ਸਾਲੀ ਰੋਟੀ ਦੀ ਭੁੱਖ ਵੀ ਨਹੀਂ ਰਹਿੰਦੀ ਹੈ।
ਹੂੰ। ਹਾਂਜੀ।
ਕੋਈ ਜ਼ਿਆਦਾ ਅੱਖ ਖੁੱਲ੍ਹਦੀ ਹੈ ਵੀ ਭਰਾ ਵੱਲ ਧਿਆਨ ਚਲੇ ਜਾਂਦਾ। ਨਹੀਂ ਉਹ ਅੱਜ ਉਰੇ ਹੁੰਦਾ, ਉਹਨੇ ਆਪਣੇ ਹਿਸਾਬ ਨਾਲ ਕੰਮ ਕਰਾਉਣਾ ਸੀ।
ਹਾਂਜੀ।
ਚਾਹੋ ਕੱਲਾ ਕੱਲਾ ਘਰ ਦਾ ਸਮਾਨ ਲੈ ਕੇ ਆਇਆ ਬੰਦਾ, ਜਿਹੜਾ ਸਮਾਨ ਉਹ ਬੰਦਾ ਲੈ ਕੇ ਆਉਂਦਾ ਸੀ ਵੀ ਮੈਨੂੰ ਐਂ ਕਹਿੰਦਾ ਸੀ ਵੀ ਮੈਨੂੰ ਫੋਟੋ ਭੇਜ ਦੇਣੀ ਵੀ ਠੀਕ ਹੈ, ਮੈਂ ਵੀ ਕਹਿ ਦੇਣਾ ਹਾਂ ਠੀਕ ਹੈ। ਜੇ ਕੋਈ ਉਹਨਾਂ ਨੇ ਸਮਾਨ ਟੈਲਾਂ ਲਿਆ ਜਾਂ ਪੱਥਰ ਲਿਆ ਜਾਂ ਲੱਕੜ ਲਈ ਹੈ, ਮੈਨੂੰ ਫਿਰ ਜਦੋਂ ਫੋਨ ਕਰ ਦੇਣਾ ਕਿੱਥੇ ਆ ਤੂੰ, ਆ ਜਾ ਆਪਾਂ ਨੇ ਸਮਾਨ ਲੈ ਕੇ ਆਉਣਾ।
ਹੂੰ।
ਫਿਰ ਜੇ ਮੈਂ ਨਹੀਂ ਆਉਣਾ ਉਹਨੇ ਮੈਨੂੰ ਫੋਟੋ ਭੇਜ ਦੇਣੀ ਠੀਕ ਹੈ ਵੀ ਓਕੇ ਕਰ ਦੇ, ਮੈਂ ਕਿਹਾ ਵੀ ਠੀਕ ਹੈ।
ਹੂੰ। ਹੂੰ।
ਇਹੀ ਹੁੰਦਾ ਜੀ ਪਿਆਰ ਸਭ ਤੋਂ ਬੜਾ, ਭੈਣ ਭਾਈਆਂ ਦਾ ਪਿਆਰ ਇਹੀ ਹੁੰਦਾ।
ਹਾਂਜੀ ਹਾਂਜੀ।
ਬਾਕੀ ਜਿਹੜਾ ਹੋਇਆ ਜੀ ਇਹ ਧੱਕਾ, ਸ਼ਰੇਆਮ ਧੱਕਾ।
ਹਾਂਜੀ।
ਅਸੀਂ ਪ੍ਰਸ਼ਾਸਨ ਤੇ ਵੀ ਮਾਣਯੋਗ ਅਦਾਲਤ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਨੂੰ ਸੱਚ ਦੀ ਜਿੱਤ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਤੇ ਬਾਕੀ ਦੇਖੋ ਸਾਡੇ ਜਿੰਨੇ ਵੀ ਦੋਸਤ ਹੈ, ਮਿੱਤਰ ਹੈ, ਉਹਨਾਂ ਨੇ ਬਹੁਤ ਪ੍ਰੇਮ ਪਿਆਰ ਮਿਲ ਰਿਹਾ। ਕੋਈ ਐ ਨਹੀਂ ਉਹ ਹੌਸਲਾ ਨਾ ਕਹਿੰਦਾ ਛੱਡਿਓ।
ਹਾਂਜੀ।
ਹੁਣ ਬਾਹਰ ਤੋਂ ਵੀ ਫੋਨ ਆਏ ਆ, ਆਪਣੇ ਜਿਹੜੇ ਖਾਸ ਬੰਦੇ ਆ, ਮੋਹਾਲੀ ਆ ਵੀਰ, ਉਹਨੇ ਵੀਰ ਨੇ ਤਾਂ ਬਸ ਵੀ ਐਂ ਕਹਿੰਦੇ ਬੰਦਿਆਂ 'ਚ ਰੱਬ ਵੱਸਦਾ, ਉਹ ਗੱਲ ਕਰੀ ਵੀ ਆ।
ਹਾਂਜੀ। ਉੱਧਰ।
ਤੇ ਛੋਟੇ ਛੋਟੇ ਕੰਮ ਹੈ ਜੀ, ਤੇ ਚੱਲ ਰਿਹਾ ਕੰਮ, ਤੇ ਨਿਬੜ ਜਾਣਾ ਆਪਣਾ 2-4 ਦਿਨ 'ਚ।
ਹਾਂਜੀ ਹਾਂਜੀ। ਹਾਂ, ਦੋ ਚਾਰ ਦਿਨ ਦਾ ਹੀ ਕੰਮ ਰਹਿ ਗਿਆ।
ਔਰ ਉਸ ਉੱਪਰ ਤੇ ਹੁਣ ਮੌਸਮ ਵੀ ਖਰਾਬ ਹੁੰਦਾ ਜਾ ਰਿਹਾ, ਕਿਣੀਆਂ ਲੱਗ ਗਈਆਂ ਪੈਣ।
ਥੋੜਾ ਕਿਣੀਆਂ ਪੈਣ ਲੱਗ ਗਈਆਂ ਮਾੜੀਆਂ ਮੋਟੀਆਂ। ਹੂੰ।
ਪਰ ਐਂ ਬਾਈ ਆਤਮਾ ਖੁਸ਼ ਨਹੀਂ ਹੁੰਦੀ ਜਾਂ ਭਰਾ ਬਾਹਰ ਹੈ ਤਾਂ ਦਿਲ ਖੁਸ਼ ਨਹੀਂ ਹੁੰਦਾ ਵੀ ਨਾ ਸਾਲਾ ਸੌਣੇ ਦਾ ਟਾਈਮ, ਨਾ ਉੱਠਣ ਦਾ ਟਾਈਮ, ਨਾ ਖਾਣ ਦਾ ਟਾਈਮ।
ਹਾਂਜੀ।
ਵੀ ਜੇ ਭਰਾ ਘਰਾਂ ਸਾਲਾ ਚਾਅ ਚੜ੍ਹ ਜਾਂਦਾ, ਸਾਨੂੰ ਵੀ ਆਉਣ ਦੀ ਲੋੜ ਨਹੀਂ ਹੈ ਘਰਾਂ।
ਹਾਂਜੀ। ਹੂੰ।
ਵੀ ਬਾਕੀ ਦੁਨੀਆਂਦਾਰੀ ਆ ਬਾਈ, ਦੁਨੀਆ ਦੇ ਨਾਲ ਚੱਲਣਾ ਪੈਣਾ। ਸਿਸਟਮ ਹੈ, ਹੁਣ ਸਰਕਾਰ ਨੇ ਸਿਸਟਮ ਬਣਾਤਾ, ਨਜਿੱਠਣਾ ਹੁਣ ਆਪਾਂ ਨੂੰ ਆਪ ਪੈਣਾ।
ਹਾਂਜੀ। ਹਾਂਜੀ।
ਸਾਰੇ ਵੀਰਾਂ ਦੀ ਦੁਆਵਾਂ ਸਾਡੇ ਨਾਲ ਹੈ, ਚੱਲ ਰਿਹਾ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਹਰੇਕ ਦਾ ਕੰਮ ਚੱਲਣਾ।
ਹਾਂਜੀ। ਹੂੰ।
ਪਰ ਜਿਹੜਾ ਹੁਣ ਇਹ ਜ਼ੁਲਮ ਹੋਇਆ ਇਹਨੂੰ ਸਹਿਣਾ ਵੀ ਪੈਣਾ ਹੈ, ਧੱਕਾ ਹੀ ਹੈ, ਗੱਲ ਕਹਾਣੀ ਕੁਛ ਵੀ ਨਹੀਂ ਹੈ, ਕੱਢਣੇ ਪਾਉਣੇ ਨੂੰ ਕੁਛ ਨਹੀਂ ਹੈ ਇਹਦੇ ਵਿੱਚ।
ਹਾਂਜੀ। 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 ਹਾਂਜੀ।
ਵੀ ਇੱਕ ਬੰਦੇ ਨੂੰ ਉਂਝੋ ਹਵਾ 'ਚ ਲਾਈਟ ਲਾਈਟ ਕਰਤਾ ਯਾਰ, ਆਪਣੇ ਦੋ ਰੋਟੀਆਂ ਖਾ ਰਿਹਾ ਬੰਦਾ, ਘਰ ਬੈਠ ਕੇ ਮੌਜ ਕਰ ਰਿਹਾ, ਕੋਈ ਮਾੜੀ ਮੋਟੀ ਲੋਕਾਂ ਨਾਲ ਗੱਲਬਾਤ, ਕੁਛ ਆਪਣੇ ਨਾਲ ਵੀ ਇਹ ਪਿਆਰ ਹੁੰਦਾ।
ਹਾਂਜੀ।
ਕਰ ਲੈ।
ਚਲੋ, ਅੱਜ ਬਸ ਸੱਚੇ ਹੀ ਭਾਵੁਕ ਹੋਏ ਵੇ ਪੂਰੇ ਕਿ ਕਿਆ ਕਹਿ ਦਈਏ ਕਿਆ ਨਹੀਂ। ਚਲੋ, ਅੱਜ ਇੱਧਰਲੀ ਸਾਈਡ ਟਾਈਲਾਂ ਦੀ ਕਟਿੰਗ ਹੋ ਲਈ। ਆਹ ਵਾਲਾ ਸਾਈਡ ਲੱਗੇ ਹੋਏ ਅੱਜ। ਆਹ ਦੇਖੋ।
ਇੱਕ ਆ ਗੇਟ ਵਾਲੇ ਨੂੰ ਵੀ ਲਿਆ ਬੁਲਾ ਕੇ ਕੱਲ੍ਹ ਨੂੰ।
ਹਾਂਜੀ ਹਾਂਜੀ।
ਅੱਗੇ ਗੇਟ ਦਾ ਕਰਵਾ ਕੇ ਪੂਰੀ ਮਿਣਤੀ ਥੋੜ੍ਹੀ ਜਿਹੀ ਉੱਤੇ ਰੱਖੀ 2 ਇੰਚ, ਇਹਨੂੰ ਕਰਕੇ ਲੈਵਲ ਇਹਦਾ ਪੱਥਰ ਲਾ ਕੇ ਸੇਮ ਇਹਦੇ ਪਰ ਵੀ ਲਾ ਦੇ।
ਹਾਂਜੀ। ਉੱਚਾ। ਹਾਂਜੀ। ਮੈਂ ਤਾਂ ਲੱਗਿਆ ਇੱਧਰ ਹੀ ਤਿਆਰੀ ਕਰਨ ਲੱਗੇ ਵੇ ਹੁਣ ਕੈਂਪ ਦੀ।
ਮੈਨੂੰ ਨਿਬੇੜ ਕੰਮ ਨੂੰ 2-4 ਦਿਨ ਚ, ਸਾਈਜ਼ ਤੇਰੇ ਕੋਲ ਛੱਡਤਾ, ਕਿਰਾਏ ਤੇ ਲੈ ਕੇ ਕੰਮ ਲੈ ਨਾਲ ਹੋ ਕੇ, ਠੀਕ ਹੈ।
ਹਾਂਜੀ। ਬਸ ਠੀਕ ਹੈ। ਪਿਛਲਾ ਵਾਲਾ ਗੇਟ ਤਾਂ ਕਹਿੰਦੇ ਅੱਜ ਆ ਜਾਊਂਗਾ।
ਅੱਛਾ ਇਹਦਾ ਮਿਸਤਰੀ ਕਿਆ ਕਰੂੰਗਾ ਹੁਣ ਯਾਰ ਇਹ?
ਇਹ ਟਾਇਲ ਦੇ ਗੈਪ ਥੋੜਾ ਜ਼ਿਆਦਾ ਹੀ ਹੋ ਗਿਆ, ਥੋੜਾ ਪਿੱਛੇ ਨਾ ਕਰ ਦਈਏ ਇਸ ਨੂੰ।
फिर इधर कुछ लगेगा नहीं, फुलवारी वगैरह?
ਇਹ ਚ ਨਹੀਂ, ਇਹਦੇ ਬੂਟੇ ਗਮਲੇ ਰੱਖਣੇ ਤੇ ਕਹਿੰਦੇ।
हाँ, गमले रखना, ठीक है इतनी तो।
ਨਹੀਂ, ਫਿਰ ਇਹ 'ਚ ਤਾਂ ਮਿੱਟੀ ਪਾਉਣ ਦਾ ਫਾਇਦਾ ਨਾ।
हाँ।
ਇਹਦੇ ਬਾਰੇ ਪੱਥਰ ਲਾਉਣ ਦਾ ਫਾਇਦਾ ਨਾ ਹੈਗਾ।
ਹਾਂਜੀ।
ਠੀਕ ਹੈ, ਜੇ ਸਾਰੇ ਐਡਾ ਪੱਥਰ ਲਾਉਂਗਾ ਫਿਰ ਤਾਂ ਬਹੁਤ ਬੁਰਾ ਲੱਗਣਾ ਹੈ।
फिर तो ਟਾਇਲ ਲੱਗ ਜਾਏਗੀ ਫਿਰ।
ਇਹ ਪਰ ਦੂਈ ਟਾਇਲ ਕਹਿੰਦੇ ਆ। ਉਹ ਵਾਲੀ ਟਾਇਲ ਕਹਿੰਦੇ ਆ ਤਾਂ।
ਟਾਇਲ ਫਿਰ ਉਹ ਨਹੀਂ ਲਾਉਣਾ ਨਜ਼ਾਰਾ ਯਾਰ, ਜੇ ਇਹੀ ਚੀਜ਼ ਪਿੱਛੇ ਜਾਂਦੀ ਉਰੇ, ਇਹ ਕੰਧ ਨਾਲ।
ਹਾਂਜੀ।
ਇਹਦੇ ਨਾਲ ਇੰਨਾ ਆਹੀ ਚੀਜ਼ ਜਿਹੜੀ ਆਹ ਇਹ ਉਰੇ ਹੁੰਦੀ, ਇਹਦੇ ਬਾਰੇ ਪੱਥਰ ਲੱਗ ਜਾਣਾ ਸੀ। ਆਪਾਂ ਨੇ ਗਮਲੇ ਰੱਖਣੇ, ਸਿਰੇ ਪਰ ਜਾਂਦੇ। ਤੁਸੀਂ ਵੀ ਦੋ ਸਲਾਹ ਦੱਸੋ। ਹੁਣ ਉਰੇ ਤੇ ਲੈ ਕੇ ਉਰੇ ਤੱਕ ਟਾਇਲ ਲਾਉਣ ਦਾ ਕੋਈ ਤੁਕ ਨਹੀਂ ਬਣਦਾ।
ਮੀਂਹ ਆ ਗਿਆ। ਚਲੋ ਨਹੀਂ ਫਿਰ ਛਡਾ ਲੈਂਦੇ ਇਹਨੂੰ ਇੰਨਾ ਕੰਮ। ਤੇ ਡੈਡੀ ਜੀ ਆਏ ਤੇ ਦੇਖ ਲਵਾਂਗੇ। ਵੈਸੇ ਉਹਨਾਂ ਨੇ ਇਹੀ ਸਕੀਮ ਰੱਖੀ ਵੀ ਸੀ, ਕਹਿੰਦੇ ਦੂਏ ਲੋਟੇ ਟਾਇਲ ਲਾ ਦਾਂਗੇ ਇਹਦੇ, ਉਹਦੇ ਬਰਾਬਰ ਹੀ ਕਹਿੰਦੇ।
ਯਾਰ, ਇੰਨਾ ਲਾਉਣ ਦਾ ਫਾਇਦਾ ਨਹੀਂ ਨਾ ਹੈਗਾ, ਇੰਨੀ ਟਾਇਲ ਕਿਆ ਵਾਸਤੇ ਲਾਉਣੀ ਆਪਾਂ ਨੇ? ਹਾਂ। ਇਹੀ ਜਿਹੜੀ ਆਹ ਚੀਜ਼ ਕਰੀ ਹੈ, ਇਹ ਉਰੇ ਆਉਣੀ ਸੀ।
ਹਾਂਜੀ।
2-3 ਇੰਚ ਪੱਥਰ ਬਾਹਰ ਆ ਜਾਂਦਾ।
ਹਾਂਜੀ।
2-2.5 ਇੰਚ ਬਾਹਰ ਆ ਜਾਂਦਾ ਪੱਥਰ, ਹਨਾ? ਇੱਕ 1.25 ਫੁੱਟ ਦੀ ਬਣ ਜਾਣੀ ਸੀ, 12 ਇੰਚ ਦੀ, 12-13 ਇੰਚ ਦੀ, 12 ਫੁੱਟ। ਜਾਂ ਫਿਰ ਇਹਨੂੰ ਏਦਾਂ ਹੀ ਰੱਖੀਏ, ਇਹ 'ਚ ਬੂਟੇ ਲਾਉਂਗੇ।
ਹਾਂਜੀ।
ਫਿਰ ਫਾਇਦਾ।
ਇਹ ਤਾਂ ਪੱਥਰ ਲਾਣੇ ਕਹਿੰਦਾ ਘੁੰਮਣ ਫਿਰਨ ਵਿੱਚ।
ਘੁੰਮਣੇ ਫਿਰ ਸਾਰੇ ਪਰ ਘੁੰਮਣਾ, ਫਿਰ ਤਾਂ ਪੱਥਰ ਲਾਉਣਾ ਫਾਇਦਾ। ਘੁੰਮਣਾ ਘੁੰਮਣਾ ਤਾਂ ਬਥੇਰੀ ਆ ਵਾ ਇੱਥੇ ਪਿੰਡਾਂ 'ਚ, ਕਿਆ ਲੋੜ ਆ ਬਹੁਤੇ ਘੁੰਮਣੇ ਵਾਲਾ ਕੰਮ।
ਹਾਂਜੀ।
ਪਿੰਡਾਂ 'ਚ ਤਾਂ ਬਸ ਮੌਜ।
ਚੱਲ ਬਈ।
ਚੱਲੀਏ ਮੋਟਰ ਮਾਰ ਕੇ ਕਿਹੜਾ ਫਿਰ।
ਚਲੋ ਜੀ ਚਲੋ। ਚਾਚਾ ਜੀ ਕਹਿੰਦਾ ਮੋਟਰ ਵੀ ਦੇਖ ਕੇ ਆਉਣੀ ਆ। ਬਾਪੂ, ਬਾਪੂ ਬਿਨਾਂ ਕੱਪੜੇ ਦੇ ਫਿਰ ਰਿਹਾ। ਚੱਕਦੇ ਚੱਕਦੇ। ਕਹਿੰਦਾ ਮੀਂਹ ਦਾ ਕਿਆ ਪਤਾ ਤੇਜ਼ੀ ਆ ਜਾਵੇ। ਬਸ ਡੈਡੀ ਨਾਲ ਗੱਲਬਾਤ ਹੋ ਗਈ ਸੀ, ਡੈਡੀ ਕਹਿੰਦੇ ਠੀਕ ਠਾਕ ਹੈ, ਵਧੀਆ ਹੈ। ਬਸ ਕਿਆ ਹੀ ਕਹਿ ਦਈਏ ਤੁਹਾਨੂੰ ਹੁਣ। ਬਾਕੀ ਚੱਲੀ ਜਾਂਦਾ ਕਿ ਥੋੜਾ ਨਾ ਮਾਹੌਲ ਇੱਧਰ ਨੂੰ ਰੱਖੀਏ, ਤੁਹਾਨੂੰ ਪਤਾ ਜੇ ਉੱਧਰ ਨੂੰ ਗੱਲ ਜਾਂਦੀ ਹੈ, ਮਾਹੌਲ ਮਨ ਜਿਹਾ ਹੀ ਖਰਾਬ ਹੁੰਦਾ। ਚਲੋ ਹੁਣ ਆਪਾਂ ਚੱਲਦੇ ਮੋਟਰ ਪਾ, ਕਿੰਮੀ ਨਾਲ ਨਾਲ ਚਾਚਾ ਜੀ ਮੋਟਰ ਪਾ ਦਿਖਾਉਂਦੇ ਅੱਜ। ਲੋ ਜੀ, ਮੋਟਰ ਪਾ ਪਹੁੰਚ ਗਏ ਬਾਬਾ ਜੀ।
ਬਸ ਮਿਲ ਕੇ ਆਏ ਤੇ ਉੱਥੇ, ਜਾਣੀ ਕਿ ਸਾਲਾ ਜਦ ਬੰਦੇ ਨੂੰ ਦੇਖਦੇ ਆ, ਮਨ ਜ਼ਿਆਦਾ ਭਰੇ ਜਾਂਦਾ ਸਾਲਾ। ਕੋਈ ਥੋੜ੍ਹਾ ਜਿਹਾ ਫਿਰ ਉਹ ਵੀ ਸੋਚ ਜਾਂਦਾ, ਫਿਰ ਮੇਰਾ ਵੀ ਸਾਲਾ ਬਹੁਤਾ ਜੀ ਨਹੀਂ ਕਰਦਾ ਵੀ ਜੇ ਪਤਾ ਜ਼ਿਆਦਾ ਗੱਲਾਂ ਜਿਹੀਆਂ ਕਰੀਏ, ਬੰਦੇ ਨੂੰ ਐਂ ਹੋ ਜਾਂਦਾ ਵੀ ਪਤਾ ਨਹੀਂ ਸਾਲਾ ਮਨ ਜਿਹਾ ਟੁੱਟਦਾ ਜੀ ਇੱਕ ਵਾਰ, ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ। ਵੀ ਹੈ ਤਾਂ ਗੱਲ ਕੁਛ ਨਹੀਂ ਹੈਗੀ, ਚੱਲ ਵੀ ਸਾਲਾ ਇਹ ਜਿਹੜੀ ਇੱਕ ਲੇਖੇ ਦੀ ਇਹ ਕੱਟਣੇ ਆ, ਕਸ਼ਟ ਕੱਟਣਾ, ਵੀ ਸਾਲਾ ਮਨ ਪਰ ਬੋਝ ਜਿਹਾ ਪੈ ਗਿਆ ਬਿਨਾਂ ਮਤਲਬ ਤੋਂ ਜੀ। ਸਾਲਾ ਸੋਚਦੇ ਕੁਛ ਆ, ਹੁੰਦਾ ਕੁਛ ਆ ਜੀ।
ਚੰਗੇ ਦਿਨਾਂ ਜਾਣੇ ਕਦੇ ਮਾੜਾ ਹੋਣਾ, ਇਹਨੂੰ ਮਾੜੇ ਦਿਨ ਗਿਣੀ
ਮਾੜੇ ਦਿਨ ਮੈਂ ਕਹਿੰਦਾ ਉਹੀ ਦੌਰ 'ਚ ਮੈਨੂੰ ਡੈਡੀ ਦਾ ਇੱਕ ਵੀ ਫਿਕਰ ਨਹੀਂ ਸੀ ਉਰੇ ਦਾ। ਮੈਨੂੰ ਜੋ ਫੋਨ, ਮੈਂ ਕਿਹਾ ਵੀ ਕਰ ਲੈ ਜੋ ਕਰਨਾ। ਇਹੀ ਹੁੰਦਾ ਜੀ। ਮੈਨੂੰ ਲੱਗਦੀ ਮਹੀਨਾ ਹੋ ਗਿਆ ਗੇੜੇ ਮਾਰੇ ਨੂੰ। ਮੈਨੂੰ ਦੋ ਤਿੰਨ ਫੋਨ ਕਰੀ ਵੀ ਆ ਜਾ ਤੂੰ, ਆ ਜਾ, ਜਿੱਦਣ ਛੁੱਟੀ ਹੋਣੀ ਕਹਿੰਦਾ ਆ ਜਾ, ਮਾਰ ਜਾ ਗੇੜਾ। ਮੈਂ ਕਰਨਾ ਕੰਮ ਦੱਸ ਦਿਓ, ਕੰਮ ਆ ਫਿਰ ਮੈਂ ਆਪ ਹੀ ਜਾਵਾਂ।
ਆਹੋ।
ਉਦਣ ਇੱਕ ਕੰਮ ਜਦੋਂ ਰਾਜੂ ਬਾਈ ਦਾ ਵੀ ਫੋਨ ਆਇਆ, ਕਹਿੰਦਾ ਆਈਂ ਮਾੜਾ ਜਿਹਾ ਕੰਮ ਆ ਕੋਈ। ਮੈਂ ਕਿਹਾ ਉਰੇ ਹੈਗਾ ਜਸਵੀਰ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਈ ਬਾਈ, ਕਰ ਲਾ ਜੋ ਕਰਨਾ। ਵੀ ਇੱਕੋ ਗੱਲ ਆ, ਮੈਂ ਕਿਹਾ ਫਰਕ ਵਾਲਾ ਤਾਂ ਕੋਈ ਗੱਲ ਹੈ ਨਹੀਂ ਮਨ 'ਚ। ਵੀ ਜਾਣੀ ਕਿ ਸਾਲਾ ਜਦ ਮੈਂ ਹੁਣ ਹੈ ਗੱਲ ਕੁਛ ਨਹੀਂ, ਅੱਖਾਂ ਤੇ ਤਾਂ ਦੂਰ ਆ ਬੰਦਾ।
ਬਿਲਕੁਲ।
ਉਹੀ ਮਨ ਨੂੰ ਪਛਤਾਵਾ ਜਿਹਾ ਆਈ ਜਾਂਦਾ ਵੀ ਸਾਲਾ ਬਣਿਆ ਕੀ ਜ਼ਿੰਦਗੀ 'ਚ।
ਕਈ ਸਾਤੇ ਕੋਈ ਭਾਈ ਨਾ ਹੋਤੀ। ਹਾਲੇ ਤਾਂ ਹੁਣ ਤਾਂ ਹੈਗਾ।
ਹਾਂ, ਹਾਂਜੀ।
ਜਿਹੜਾ ਹੈਗਾ ਫਰਕ ਉਹ ਕੱਟਣਾ ਹੀ
ਕੱਟਣਾ ਪੈਣਾ ਜੀ। ਪਰ ਜਿੰਨੇ ਵੀ ਆਪਣੇ ਬੰਦੇ ਮਿਲਣੇ ਵਾਲੇ ਆ ਨਾ ਜੀ, ਆਪਣੇ ਸਮਝੇ, ਆਪਣੇ ਪਿੰਡ ਦੇ ਵੀ ਸਮਝ ਲਓ, ਜਿਹੜੇ ਬਾਹਰ ਦੇ ਵੀ ਆ, ਕੋਈ ਬਾਹਰ ਦੇ ਵੀ ਬਾਈ, ਉਹ ਕਹਿੰਦੇ ਬਾਈ ਕੁਛ ਵੀ ਨਹੀਂ ਹੈਗਾ, ਇੱਕ ਬਲੇਮ ਲਾ ਕੇ ਤੁਸੀਂ ਧੱਕਾ ਹੋ ਰਿਹਾ ਕਹਿੰਦਾ। ਅੱਛਾ ਜੀ।
ਹੁਣ ਸਾਰਾ ਆਹੀ ਰਹਿ ਗਿਆ, ਬਿੱਘਾ ਡੇਢ ਬਿੱਘਾ।
ਬਸ ਹੁਣ ਲੇਬਰ ਦਾ ਹੀ ਥੋੜ੍ਹੀ ਜਿਹੀ ਕਮੀ ਪੈ ਜਾਣੀ, ਇੱਕੋ ਲਾ ਜੇ ਇੱਕ ਦੋ ਮੀਂਹ ਪੈ ਗਏ, ਫਿਰ ਤਾਂ ਮੈਂ ਕਹਿੰਦਾ ਲੇਬਰ ਕਰਕੇ ਘੱਟ ਮਰ ਜੂਗੀ ਥੋੜ੍ਹੀ ਜਿਹੀ।
ਚੱਲੀ ਜਾਣਾ ਕੰਮ।
ਹਾਂਜੀ। ਨਹੀਂ, ਜੇ ਮੀਂਹ ਇੱਕ ਵਾਰ ਡੈਡੀ ਤਕੜਾ ਜਿਹਾ ਪੈ ਗਿਆ ਨਾ, ਫਿਰ ਪਾਣੀ ਸਭ ਦੇ ਭਰ ਜਾਣੇ ਆ।
ਪਾਣੀ ਤਾਂ ਹੁਣ ਜਿੰਨਾ ਮਰਜ਼ੀ ਇਹਦਾ ਖੜੀ ਮੋਟਰ ਰਹੀ।
ਉਹੀ ਆ, ਹਾਂਜੀ।
ਪਾਣੀ ਤਾਂ ਧਰਤੀ ਖਾਂਦੀ ਹੋਣੀ ਹੁਣ, ਮੀਂਹ ਖਾਸਾ ਪੈ ਲਿਆ ਆਪਣਾ।
ਤੁਹਾਨੂੰ ਸੋਹਣੀ ਝੱਟ ਲੱਗ ਗਿਆ ਤੈਨੂੰ।
ਤੇ ਤੁਸੀਂ ਲੈ ਕੇ ਆਉਣਾ ਤੇ ਹੁਣ ਕਾਗਜ਼ ਆ ਉਹ?
ਹਾਂਜੀ, ਹਾਂਜੀ।
ਕਦ ਜਾਉਂਗੇ?
ਉਹ ਚੱਲਿਆ ਬਸ ਜੀ।
ਫਿਰ ਮਿਸਤਰੀ ਬੰਦ ਹੋਏ ਤੇ ਬਾਅਦ ਜਾਇਓ।
ਹਾਂਜੀ।
ਮਿਸਤਰੀ ਚਲੇ ਗਏ ਨਾ?
ਹਾਂਜੀ, ਹਾਂਜੀ।
ਫਿਰ ਲਿਆਇਓ ਫੜ ਕੇ।
6 ਵਜੇ ਜਾਂਦੇ।
ਉਹ ਉਹੀ, ਹਾਂਜੀ।
6, 6:30 ਕਰੇ ਦਿੰਦੇ।
ਤੇ ਉਹਨੂੰ ਮਿਸਤਰੀ ਨੂੰ ਪੁੱਛ ਲਈਂ ਕੋਈ ਕੱਟੇ ਕੁੱਟੇ ਜੇ ਮੰਗਾਉਂਦਾ ਦਾ।
ਥੈਲੇ ਜੀ?
ਉਹਦੇ ਮੇਰੇ ਖਿਆਲ ਚ ਜਿਹੜੀ ਉਹ ਲਾਉਂਦੇ ਸਾਲੀ।
ਕੈਮੀਕਲ?
ਹੈਂ?
ਕੈਮੀਕਲ ਦੇ?
ਕੈਮੀਕਲ ਦੇ, ਹਾਂ। ਦੋ ਚਾਰ ਦੀ ਲੋੜ ਪਊਗੀ ਮੈਨੂੰ ਲੱਗਦੀ। ਉਹ ਦੇਖ ਕੇ ਫੜ ਲਿਆਈਂ।
ਠੀਕ ਆ, ਕੱਲ੍ਹ ਨੂੰ ਦੁਪਹਿਰ ਨੂੰ ਜਾਣੇ ਫਿਰ ਲਿਆ ਦੂੰਗਾ।
ਪਹਿਲਾਂ ਤਾਂ ਜਿਹੜਾ ਹੈਗਾ ਇਹਨਾਂ ਨੂੰ ਇਹ ਲਾਉਣ ਦੇਈਂ।
ਠੀਕ ਹੈ।
ਜਦ ਖਤਮ ਹੋ ਜਾਊਗਾ ਫੇਰ ਲੈ ਕੇ ਆਈਂ।
ਹਾਂਜੀ।
ਫਿਰ ਪੂਰਾ ਪਤਾ ਲੱਗ ਜੂ ਵੀ ਕਿੰਨਾ ਕੁ ਮਾਲ ਹੋਰ ਚਾਹੀਦਾ।
ਹਾਂਜੀ।
ਇੱਕ ਅੱਧਾ ਵੀ ਫਾਲਤੂ ਆ ਗਿਆ, ਸਾਲੇ ਖਰਾਬ ਹੀ ਕਰ ਦਿੰਦੇ ਫਿਰ ਇਹ। ਹਵਾ ਦਾ, ਮੌਸਮ ਦਾ ਫਰਕ ਪੈ ਗਿਆ।
ਠੰਡਾ।
ਹਾਂਜੀ, ਵੀ ਦਿਨ ਚ ਤਾਂ ਗਰਮੀ ਸੀ।
ਪਹਿਲਾਂ ਬਹੁਤ ਗਰਮੀ ਸੀ।
ਹਾਂਜੀ। ਚੱਲੀਏ ਫਿਰ ਘਰ ਨੂੰ?
ਚਲੋ ਜੀ।
ਹਾਂ, ਹਾਂਜੀ।
ਤੇ ਲੋ ਜੀ, ਹੁਣ ਕਰਦੇ ਆਪਾਂ ਬਲੌਗ ਬੰਦ ਉਰੀ। ਅੱਜ ਦਾ ਕੰਮ ਬਾਹਰ ਹੀ ਟਾਈਮ ਲੰਘ ਗਿਆ ਥੋੜਾ। ਡੈਡੀ ਕੋਲ ਗਏ ਤੇ ਦੋ ਚਾਰ ਵਕੀਲਾਂ ਨਾਲ ਗੱਲਾਂ ਕਰੀਆਂ ਤੇ ਬਾਕੀ ਦੇਖਦੇ ਹੁਣ ਹੌਲੀ ਹੌਲੀ ਅੱਗੇ ਕੀ ਬਣਦਾ। ਚਲੋ, ਹੁਣ ਆਪਾਂ ਕਰਦੇ ਬਲੌਗ ਬੰਦ ਉਰੀ ਤੇ ਮਿਲਦੇ ਅਗਲੇ ਬਲੌਗ 'ਚ। ਕੱਲ੍ਹ ਨੂੰ ਦੇਖਾਂਗੇ ਟਾਇਲ ਦਾ ਕੰਮ। ਕੱਲ੍ਹ ਨੂੰ ਸ਼ਾਇਦ ਆਪਣਾ ਦੂਆ ਰੈਂਪ ਜਿਹਾ ਬਣਨ ਲੱਗ ਜੂਗਾ ਤੇ ਕੱਲ੍ਹ ਨੂੰ ਸ਼ਾਇਦ ਦਰਵਾਜ਼ਾ ਵੀ ਆ ਜਾਵੇ, ਬਾਕੀ ਦੇਖਦੇ ਆ ਹੁਣ। ਚਲੋ, ਜੇ ਕੋਈ ਗੱਲ ਵੱਧੀ ਘੱਟੀ ਬੋਲੀ ਹੋਈ ਵੀਰੇ, ਮਾਫ ਕਰਿਓ। ਚਾਚਾ ਵੀ ਥੋੜ੍ਹੇ ਭਾਵੁਕ ਜਿਹੇ ਹੋ ਗਏ ਸੀਗੇ, ਪਤਾ ਹੀ ਤੁਹਾਨੂੰ ਬਾਕੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਲੋ ਜੀ, ਚਾਚਾ ਜੀ ਚੱਲੇ। ਓਕੇ ਜੀ।
ਹਾਂ, ਮੈਂ ਚੱਲਿਆ, ਬਸ ਧਿਆਨ ਰੱਖੀਂ ਬੁੱਗੇ, ਹੈਂ।
ਹਾਂਜੀ, ਹਾਂਜੀ।
ਤੇ ਮਿਸਤਰੀਆਂ ਦਾ ਵੀ ਰੱਖੀਂ, ਜਿਹੜਾ ਕੋਈ ਸਮਾਨ ਸਮੂਨ ਕੋਈ ਹੋਰ ਚਾਹੀਦਾ ਹੋਵੇ ਤਾਂ ਮੈਨੂੰ ਦੱਸ ਦੀਂ।
ਠੀਕ ਹੈ ਜੀ।
ਠੀਕ ਹੈ।
ਓਕੇ ਜੀ।
ਤੇ ਮੋਟਰ ਵੀ ਮਾਰ ਕੇ ਗੇੜਾ ਉੱਧਰ।
ਠੀਕ, ਠੀਕ, ਉੱਧਰ ਬਾਅਦ ਨੇ ਬਾਕੀ ਇਹ ਤਾਂ ਹੁਣ।
ਹਾਂ।
ਉਹ ਆ ਗਿਆ।
ਚੱਲ ਠੀਕ ਹੈ, ਧਿਆਨ ਰੱਖੀਂ ਸਾਰਾ, ਹੈਂ।
ਠੀਕ ਹੈ ਜੀ।
ਕੋਈ ਕੰਮ ਕਾਰ, ਕੋਈ ਵੀ ਕੰਮ ਹੋਇਆ ਮੈਨੂੰ ਦੱਸ ਦੀਂ, ਕੋਈ ਚੱਕਰ ਨਹੀਂ ਹੈ।
ਓਕੇ।
ਹਾਂ, ਚੱਲ ਠੀਕ ਹੈ, ਓਕੇ।
ਓਕੇ। ਹਾਂ, ਚਾਚਾ ਵੀ ਆ ਗਿਆ। ਲਾਈਟਾਂ ਬਲਦੀਆਂ ਮੂਹਰੇ। ਹਾਂਜੀ। ਲਾਈਟਾਂ ਬਲਦੀਆਂ ਮੂਹਰੇ। ਹਾਂਜੀ।
ਗੰਨੇ ਤੋਂ ਉਰਲੀ ਸਾਈਡ ਇਹਦੇ ਨਾਲੇ ਵੱਟ ਪਾ ਦੇਣੀ।
ਬਸ ਠੀਕ ਹੈ।
ਲੈ ਲਫਾਫਾ।
ਮੈਂ ਚੱਲਿਆ ਲੈਣ, ਚਾਚਾ ਜੀ ਆ ਗਏ ਤੇ।
ਚੱਲ ਤੂੰ ਆਹ ਚੱਲ, ਆਪਾਂ ਵੱਟ ਪਾ ਦਈਏ, ਮੈਂ ਆਇਆ।
ਬਸ ਠੀਕ।
ਕਰਕੇ ਗੰਨੇ ਤੋਂ ਉਰਲੀ ਸਾਈਡ ਵੱਟ ਤੱਕ।
ਹਾਂਜੀ।
ਇਹਦੇ ਨਾਲ ਪਾ ਦੇਣੀ ਇੱਕ ਗੰਨਾ ਟਰੈਕਟਰ ਚੜਾ ਕੇ।
ਬਸ ਠੀਕ। ਤੇ ਲੋ ਬਈ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਗੋਲ ਕਰਤੀ ਟਾਇਲ। ਅੰਕਲ ਜੀ, ਉਹ ਖੁੰਝਾ ਵੀ ਲਾ ਦਿਓ ਫਿਰ।
ਇਹ ਪਾਈਪਾਂ ਜਿਹੜੀ ਆਈ ਨੇ।
ਕੱਢ ਦੋ ਬਸ ਪਾਈਪ, ਮੈਂ ਸਮਝਾਵਾਂ, ਆ ਜਾਓ। ਤੇ ਲੋ ਬਈ, ਆਪਾਂ ਹੁਣ ਕਰ ਦਈਏ ਵੀਡੀਓ ਬੰਦ। ਤੇ ਹੁਣ ਕੱਲ੍ਹ ਨੂੰ ਮਿਲਾਂਗੇ ਅੰਦਰ। ਅੰਕਲ ਨੇ ਸਮਝਾਇਆ, ਮੈਂ ਆਪ ਹੀ ਬੰਦ ਕਰਾਈਏ ਉਰੇ। ਆਹ ਪਾਈਪ ਆਪਾਂ ਨੇ ਕੱਢ ਦੇਣਾ ਬਾਹਰ ਉਧਰ ਨੂੰ ਹੈ।
ਅੱਛਾ।
ਬਾਕੀ ਸਾਰੀ ਵੀ ਟਾਇਲ ਲਾ ਦਿਓ ਉੱਚੀ ਚੱਕ ਕੇ।
ਅੱਛਾ, ਅੱਛਾ।
ਬਾਕੀ ਤੁਸੀਂ
ਪਾਈਪ ਬਾਹਰ ਕੱਢ ਕੇ ਬੰਦ ਕਰ ਦੇਣਾ।
ਹਾਂ, ਬੰਦ ਕਰ।
ਨਿੱਪਲ ਆ, ਢੱਕਣ ਵੀ ਲਾ ਦੇਣਾ, ਨਿੱਪਲ ਜੀ ਹੈ।